ਸਿੰਘ ਸਾਹਿਬ ਬੜੇ ਮੁੱਖ ਮੰਤਰੀ ਆਰਾਮ ਕਰਨ ਵਾਸਤੇ ਕਲਾ ਫਾਰਮ ਹਾਊਸ ਬਣਾਏ ਉਹਨਾਂ ਨੇ ਤੇ ਬਸ ਨਾ ਨਿਕਲੇ ਨਾ ਗਏ ਨਾ ਮਿਲੇ ਤੁਹਾਡੇ ਕੋਲੇ ਆਈਡੀਆਜ਼ ਚਾਹੀਦੇ ਐ ਪੈਸਾ ਆਈਡੀਆਜ਼ ਦੇ ਮਗਰਮਗਰੀ ਹੁੰਦਾ ਏ ਕੋਈ ਹੁੰਦਾ ਫੈਕਟਰੀ ਲਾਉਣ ਮੋਦੀ ਸਾਹਿਬ ਨੇ ਜਹਾ ਚੱਕਣਾ ਤੇ ਗੁਜਰਾਤ ਕਿਸੇ ਸੂਬਾ ਆਪਣੇ ਕੋਈ ਕੋਈ ਸੂਬੇ ਦੇ ਲੋਕ ਆਪਣੇ ਸੂਬੇ ਨੂੰ ਬਦਨਾਮ ਨਹੀਂ ਕਰਦੇ ਜਿੰਨਾ ਪੰਜਾਬੀ ਆਪਣੇ ਸੂਬੇ ਨੂੰ ਬਦਨਾਮ ਆਪਣੇ ਤੋਂ ਵੱਧ ਨਸ਼ਾ ਗੋਆਚਾ ਹੈ ਆਪਣੇ ਤੋਂ ਵੱਧ ਨਸ਼ਾ ਮਹਾਰਾਸ਼ਟਰ ਚ ਹੈ ਆਪਣੇ ਤੋਂ ਵੱਧ ਨਸ਼ਾ ਹਰਿਆਣੇ ਚ ਹੈ ਪੰਜਾਬ ਨਸ਼ੇੜੀ ਹੈ ਜੀ ਸਾਡੀ ਜਮਾਨੀ ਨਸ਼ੇੜੀ ਹੈ ਜੀ ਅਸੀਂ ਨਸ਼ੇੜੀਆਂ ਸੀ ਸਭ ਤੋਂ ਪਹਿਲੇ ਮੈਂ ਫਤਿਹ ਅਸ ਕਰਦਾ ਜੀ ਵਾਇਗਰੂ ਜੀ ਕਾ ਖਾਲਸਾ ਵਾਇਗਰੂ ਜੀ ਕੀ ਫਤਿਹ ਤੇ ਮੈਂ ਧੰਨਵਾਦ ਕਰਨਾ ਚਾਹਣਾ ਹੈ ਸਾਡੇ ਵਕਫਫ ফিল্ড ਤੋਂ ਜਿਹੜੇ ਸਾਡੇ ਬਹੁਤ ਸਪੈਸ਼ਲ ਗੈਸਟ ਆਏ ਹੈ ਜਿਨ੍ਹਾਂ ਨੇ ਆਪਣੇ ਵਿਚਾਰ ਅੱਜ ਪੰਜਾਬ ਬਾਰੇ ਹਾਲਾਤ ਬਾਰੇ ਦਿੱਤੇ ਆ ਬਹੁਤ ਵਧੀਆ ਉਪਰਾਲਾ ਮੈਂ ਕਹਿੰਦਾ ਜਨਰਲ ਚੰਦੂ ਮੁਰਾਦ ਸਾਹਿਬ ਚੀਮਾ ਸਾਹਿਬ ਤੁਸੀਂ ਜਿਹੜਾ ਆਰਗੇਨਾਈਜ਼ ਕੀਤਾ ਹੈ ਤੇ ਜਦੋਂ ਗੱਲਾਂ ਕਰੀਦੀਆਂ ਕਈ ਚੀਜ਼ਾਂ ਨਵੀਆਂ ਆ ਜਾਂਦੀਆਂ ਜਿਹੜੀਆਂ ਆਪਾਂ ਸੋਚਦੇ ਨਹੀਂ ਸੋ ਡਿਸਕਸ਼ਨ ਨਾਲ ਹੀ ਕੋਈ ਰਿਜ਼ਲਟ ਆਉਂਦਾ ਹੈ ਜੇ ਬੰਦਾ ਡਿਸਕਸ਼ਨ ਨਾ ਹੀ ਕਰੇ ਤੇ ਆਪਣੇ ਵਿੱਚ ਹੀ ਰਹੇ ਤੇ ਜਿਹੜਾ ਦੂਜਾ 뷰 ਪਬਲਿਕ 뷰 ਉਹ ਕਿਤੇ ਕਿਤੇ ਰਹਿ ਜਾਂਦਾ ਮੈਂ ਜੋ ਦੇਸ਼ ਦੀ ਹਾਲਾਤ ਹੈ ਤੇ ਪੰਜਾਬ ਦੀ ਹਾਲਾਤ ਹੈ ਪਹਿਲੇ ਉਹ ਸੋਚ ਲਈ ਹੈ ਕਿ ਆਪਾਂ ਕੋਈ ਵੀ ਚੀਜ਼ ਕਰਨੀ ਹੋਏ ਪੋਜ਼ਿਟਿਵ ਤੇ ਨੈਗੇਟਿਵ ਦੇਖਣੀ ਚਾਹੀਦੀ ਹੈ ਚੀਜ਼ ਪਹਿਲੇ ਮੈਂ ਪੰਜਾਬ ਦਾ ਸਿਚੁਏਸ਼ਨ ਦੱਸਣਾ ਚਾਹਣਾ ਹੈ ਸਭ ਤੋਂ ਵੱਡਾ ਡਿਸਐਡਵਾਂਟੇਜ ਕੀ ਹੈ ਪੰਜਾਬ ਨੂੰ ਆਪਾਂ ਲੈਂਡਲੌਕਡ ਸਟੇਟ ਹੈ ਮਤਲਬ ਦੁਨੀਆਂ 'ਚ ਦੇਖ ਲਓ ਉਹ ਮੁਲਕ ਤਰੱਕੀ ਕਰ ਰਹੇ ਜਿਨ੍ਹਾਂ ਕੋਲੇ ਪੋਰਟ ਹੈ ਜਿੱਥੇ ਰੌ ਮਟੀਰੀਅਲ ਐਕਸਪੋਰਟ ਇੰਪੋਰਟ ਜਿਹੜੇ ਜੇਤੀ ਹੋ ਜਾਣ ਜਿੰਨੇ ਵੀ ਦੇਖ ਲਓ ਮੁਲਕ ਆਪਾਂ ਜਿਵੇਂ ਉੱਤੇ ਆ ਲੈਂਡਲੌਕਡ ਹੈ ਦੂਜੀ ਵੱਡੀ ਕਮੀ ਹੈ ਆਪਣੇ ਕੋਲੇ ਕੋਈ ਨੈਚੁਰਲ ਰਿਸੋਰਸ ਨਹੀਂ ਨਾ ਪੈਟਰੋਲ ਆਪਣੇ ਕੋਲੇ ਨਾ ਆਪਣੇ ਕੋਲੇ ਸੋਨਾ ਹੈ ਨਾ ਆਪਣੇ ਕੋਲੇ ਕੋਈ ਕੋਲਾ ਹੈ ਜਿੰਨੇ ਵੀ ਨੈਚੁਰਲ ਰਿਸੋਰਸ ਜਿਹੜੇ ਦੁਨੀਆ 'ਚ ਹੈਗੇ ਲੋਕਾਂ ਕੋਲੇ ਕੋਈ ਜ਼ਿੰਕ ਹੁੰਦਾ ਹੈ ਕਿਤੇ ਕੋਈ ਮੈਟਲ ਹੁੰਦਾ ਹੈ ਕਿਤੇ ਨਾ ਕਿਤੇ ਹਰ ਸੂਬਾ ਕਿਸੇ ਨਾ ਕਿਸੇ ਨੈਚੁਰਲ ਰਿਸੋਰਸ ਕਰਕੇ ਹੀ ਵਾਧਾ ਹੁੰਦਾ ਹੈ ਅੱਜ ਐਰਬੋਲਡ ਦੇਖ ਲੋ ਕੱਲੇ ਤੇਲ ਕਰਕੇ ਉਹਨਾਂ ਕੋਲ ਕੱਲੀ ਮਿੱਟੀ ਐ ਤੇ ਤੇਲ ਐ ਤੇ ਅੱਜ ਦੁਨੀਆ ਤੇ ਰਾਜ ਕਰ ਰਹੇ ਆਪਣੇ ਕੋਲ ਇੰਨੇ ਵਧੀਆ ਖੇਤ ਐ ਤੇ ਆਪਣੇ ਕੋਲ ਕੁਝ ਨਹੀਂ ਐ ਅੱਜ ਇੱਕ ਕਤਾਰ ਐ ਕਤਾਰ ਕੋਲ ਤੇਲ ਹੈ ਨਹੀਂ ਪਰ ਉਹਨਾਂ ਕੋਲ ਗੈਸ ਐ ਕੱਲੇ ਗੈਸ ਦੇ ਸਿਰ ਤੇ ਅੱਜ ਉਹ ਦੁਨੀਆ ਦੇ ਸਭ ਤੋਂ ਅਮੀਰ ਦੇਸ਼ ਹੈ ਆਪਾਂ ਪਹਿਲੇ ਆਪਣੇ ਪੰਜਾਬ ਨੂੰ ਸਮਝੀ ਆਪਣੇ ਕੋਲ ਕੀ ਹੈ ਆਪਣੇ ਕੋਲ ਇੱਕ ਕੱਲੀ ਜ਼ਮੀਨ ਹੈ ਤੇ ਪਾਣੀ ਹੈ ਉਹ ਪਾਣੀ ਵੀ ਹੈ ਨਹੀਂ ਜਿਵੇਂ ਦੱਸਿਆ ਗਿਆ ਪਾਣੀ ਤਾਂ ਚਲਾ ਗਿਆ ਹੁਣ ਕੱਲੀ ਜ਼ਮੀਨ ਨਾਲ ਆਪਾਂ ਕਿੱਥੇ ਤੱਕ ਪੰਜਾਬ ਨੂੰ ਲੈ ਜਾ ਸਕਦੇ ਆ ਕਣਕ ਤੇ ਝੋਨੇ ਸਬਜ਼ੀਆਂ ਲਾ ਲਵਾਂਗੇ ਹੋਰ ਲਾ ਲਵਾਂਗੇ ਕਿੰਨਾ ਤੁਸੀਂ ਲੈ ਕੇ ਜਾ ਸਕਦੇ ਹੋ ਇੱਥੇ ਕਈ ਬੰਦੇ ਇੱਕ ਗਲਤ ਅਰਦਾਸ ਕਰਨੀ ਚਾਹੀਦੀ ਕੋਈ ਕਹਿੰਦੇ ਆਜ਼ਾਦ ਕਰ ਦਿਓ ਪੰਜਾਬ ਨੂੰ ਉਹ ਕਰ ਲੋ ਮੈਂ ਇੱਕ ਤਾਂ ਹਿਸਾਬ ਜੋੜ ਰਿਆ ਸੀ ਆਪਾਂ ਜੇ ਆਪਾਂ ਬਈ ਖਾਤਾ ਜੋੜੀਏ ਆਪਣੇ ਪੰਜਾਬ ਚ ਕਿੰਨੀ ਆਮਦਨ ਹੋ ਸਕਦੀ ਹੈ ਆਪਣੀ ਮੈਂ ਕਹਿੰਦਾ ਜਿੰਨਾ ਕਣਕ ਤੇ ਝੋਨਾ ਆਈ ਹੈ ਨਾ ਆਪਣੇ ਕੋਲੇ ਤੇ ਕਣਕ ਤੇ ਝੋਨਾ ਆਪਾਂ ਸਾਰਾ ਵੇਚੀਏ ਪੂਰੇ ਦੇਸ਼ ਨੂੰ ਆਪਾਂ ਆਪਾਂ ਐਕਸਪੋਰਟ ਕਰੀਏ 60 65000 ਕਰੋੜ ਜਾਂ 70000 ਕਰੋੜ ਤੋਂ ਵੱਧ ਤਾਂ ਹੀ ਨਹੀਂ ਤੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਤਨਖਾਹਾਂ ਵੀ 50000 ਕਰੋੜ ਹੈ ਤੇਲ ਕਿਥੋਂ ਖਰੀਦੋਗੇ ਸੋ ਆਪਣੀ ਜਿਹੜੀ ਪ੍ਰੋਬਲਮ ਹੈ ਕਿ ਆਪਾਂ ਨੂੰ ਆਪਣੇ ਸੂਬੇ ਨੂੰ ਕਿਵੇਂ ਤਰੱਕੀ ਤੇ ਲੈ ਕੇ ਜਾਣਾ ਹੈ ਆਪਣੇ ਕੋਲੇ ਐਗਰੀਕਲਚਰ ਇੱਕ ਲਿਮਟ ਹੈ ਐਗਰੀਕਲਚਰ ਤੋਂ ਹੁਣ 60 ਕੁਇੰਟਲ ਦੇ ਬਾਅਦ 70 ਕੁਇੰਟਲ ਹੋ ਜਾਊ ਮਨ ਹੋ ਜਾਊਗਾ 90 ਮਨ ਹੋ ਜਾਊਗਾ 90 ਦੇ ਬਾਅਦ ਹੋਰ ਸਾਇੰਟਿਫਿਕ ਆ ਕੇ ਚੋਨਾ 100 ਮਨ ਹੋ ਜਾਊਗਾ ਇਹ ਤੋਂ ਬਾਅਦ ਕਿੰਨਾ ਕੁ ਜਾਊਗਾ ਸੋ ਪਹਿਲੀ ਗੱਲ ਹੈ ਜਦੋਂ ਮੈਨੂੰ ਯਾਦ ਹੈ ਜਦੋਂ ਮੈਂ ਪਹਿਲੀ ਵਾਰ ਸਰਕਾਰ 'ਚ ਆਇਆ ਮੈਂ ਵੱਡੇ ਬਾਦਲ ਸਾਹਿਬ ਕੋਲੇ ਬੈਠਿਆ ਤੇ ਅਸੀਂ ਬਹਿ ਕੇ ਅਸੀਂ ਦੇਖਿਆ ਕਿ ਆਪਣੇ 'ਚ ਕਮੀਆਂ ਕੀ ਐ ਤੇ ਸਟਰੈਂਥਸ ਕੀ ਹੈ ਜੋ ਕਮੀਆਂ ਦੇਖਿਆ ਕਿ ਆਪਾਂ ਜਮਾ ਲੈਂਡਲੌਕਡ ਹੈ ਫਿਰ ਇਹਦਾ ਇਲਾਜ ਕੀ ਹੈ ਦੁਨੀਆ ਨਾਲ ਕਨੈਕਟੀਵਿਟੀ ਚਾਹੀਦੀ ਹੈ ਜੇ ਜੇ ਸਮੁੰਦਰ ਨਹੀਂ ਹੈ ਤਾਂ ਉਹ ਹਵਾਈ ਜਹਾਜ਼ ਬਣਾ ਐਡੇ ਬਣਾ ਲਓ ਜਿਹੜੀਆਂ ਸੜਕਾਂ ਪਲਾਨ ਹੋਈਆਂ ਸੀ ਉਹ ਉਸ ਨਜ਼ਰੀਏ ਨੂੰ ਦੇਖ ਕੇ 에어ਪੋਰਟ ਤੇ ਸਰੀਆ ਉਸ ਤੋਂ ਅਸੀਂ ਬਹਿ ਕੇ ਪਲਾਨ ਕੀਤੇ ਸੀ ਹੁਣ ਆਪਾਂ ਇਨਵੈਸਟਮੈਂਟ ਦੀ ਗੱਲ ਕਰਦੇ ਆਂ ਕਿ ਇੰਡਸਟਰੀ ਪੰਜਾਬ ਚ ਆਏ ਇੰਡਸਟਰੀ ਕਿਉਂ ਹੋਊਗੀ ਪਹਿਲੇ 30 40 ਸਾਲ ਪਹਿਲੇ ਹੁੰਦਾ ਸੀ ਲਾਇਸੈਂਸ ਰਾਜ ਜੇ ਤੁਹਾਡੇ ਕੋਲ ਲਾਇਸੈਂਸ ਸਰਕਾਰ ਦਿੰਦੀ ਹੁੰਦੀ ਸੀ ਜਿਹਦੇ ਸੂਬੇ ਨੂੰ ਲਾਇਸੈਂਸ ਮਿਲ ਜਾਂਦਾ ਸੀ ਇੰਡਸਟਰੀ ਭੱਜ ਕੇ ਉੱਥੇ ਜਾਂਦੀ ਸੀ ਹੁਣ ਲਾਇਸੈਂਸ ਰਾਜ ਨਹੀਂ ਹੈ ਜਿੱਥੇ ਜੀਕ ਉਹ ਇੰਡਸਟਰੀ ਵਾਲਾ ਕਰਦਾ ਹੈ ਉੱਥੇ ਉਹ ਜਾਂਦਾ ਉਹਦਾ ਮਨਮੰਦਾ ਹੈ ਉਹ ਕੀ ਆਊਗਾ ਪੰਜਾਬ ਕੋਲ ਇੰਡਸਟਰੀਸ ਆਊਗਾ ਕਿ ਤੁਸੀਂ ਕੀ ਦਿਓਗੇ ਆਪਾਂ ਕਹਿੰਦੇ ਆਹ ਵੀ ਫਰੀ ਆਹ ਵੀ ਫਰੀ ਆਹ ਵੀ ਫਰੀ ਥੋੜੀ ਚਿੱਠੀ ਲੈ ਕੇ ਉਹ ਹਰਿਆਣੇ ਚਲੇ ਜਾਊਗਾ ਉਹ ਕਹਿੰਦੇ ਪੰਜਾਬ ਵਾਲੇ ਆਹ ਕਹਿੰਦੇ ਆ ਤੁਸੀਂ ਦੱਸੋ ਕੀ ਦਿਓਗੇ ਦੋਨਾਂ ਦੀ ਚਿੱਠੀ ਲੈ ਕੇ ਤੀਜੇ ਕੋਲੇ ਚਲੇ ਜਾਂਦਾ ਜਿੱਥੇ ਸਭ ਤੋਂ ਵਧੀਆ ਜਿਹੜਾ ਸਾਰਾ ਕੁਝ ਦੇਣ ਦੇਣ ਨੂੰ ਦੇਰ ਆਏਗਾ ਸੀ ਕਹਿੰਨ ਉੱਥੇ ਲਾ ਦਾਂਗੇ ਹੁਣ ਆਪਣੇ ਕੋਲ ਕੀ ਦੇਣ ਨੂੰ ਤਿਆਰ ਆਪਾਂ ਪੋੜ ਤੋਂ ਵੀ ਦੂਰ ਐ ਕੱਲਾ ਬਹੁਤ-ਬਹੁਤ ਬਿਜਲੀ ਕਰ ਦਾਂਗੇ ਮਹ ਕਸਤੀ ਕਰਦਾ ਕਿ ਹੋਰ ਆਪਣੇ ਕੋਲੇ ਨਾ ਉਹ ਜਿਹੜਾ ਦੇਖੂਗਾ ਇੰਡਸਟਰੀਅਲਸ ਉਹ ਦੇਖੂਗਾ ਯਾਰ ਮੈਂ ਮਾਲ ਲਿਆਉਣਾ ਹੈ ਰੌ ਮਟੀਰੀਅਲ ਆਉਣਾ ਕਿੱਥੋਂ ਆਊਗਾ ਤੇ ਐਕਸਪੋਰਟ ਕਰਨਾ ਉਹ ਕਿੱਥੇ ਜਾਊਗਾ ਸੋ ਆਪਣੀ ਜਿਹੜੀ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਕਿ ਜਿਹੜੀ ਅੱਜ ਦੀ ਸਿਚੁਏਸ਼ਨ ਹੈ ਆ ਸਿਚੁਏਸ਼ਨ ਵਿੱਚ ਆਪਾਂ ਨੂੰ ਆਪਣੀ ਜਿਹੜੀ ਸਟਰੈਂਥ ਹੈ ਜਿਵੇਂ ਦੋ ਤਿੰਨ ਗੱਲਾਂ ਦੀ ਗੱਲ ਹੋਈ ਹੈ ਆਪਾਂ ਸਟਰੈਂਥ ਨੂੰ ਜ਼ਿਆਦਾ ਐਕਸਪਲੋਰ ਕਰੀਏ ਮੈਂ ਪੋਲੈਂਡ ਦੀ ਇੱਕ ਦੇਸ਼ ਹੈ ਪੋਲੈਂਡ ਉਹਦੀ ਗੱਲ ਕਰਨਾ ਚਾਹਣਾ ਹੈ ਪੋਲੈਂਡ ਜਿਵੇਂ ਆਪਣੇ ਵਰਗਾ ਹਸਾਬ ਹੈ ਉੱਥੇ ਐਗਰੀਕਲਚਰ ਸੇਟ ਸੀ 97% ਉਹਨਾਂ ਦਾ ਐਗਰੀਕਲਚਰ ਉਹ ਰੌ ਹੀ ਸੀ ਰੌਮ ਉਹਨਾਂ ਨੇ ਦੇਖਿਆ ਕਿ ਆਪਣੇ ਜਿੰਨਾ ਅਸੀਂ ਬਣਾਉਨੇ ਆ ਜਿਹੜਾ ਜਿਵੇਂ ਆਪ ਕਣਕ ਤੇ ਝੋਨਾ ਉਵੇਂ ਸਿਸਟਮ ਸੀ ਪ੍ਰੋਸੈਸਿੰਗ ਨਹੀਂ ਸੀ ਉਹਨੇ ਮਿਸ਼ਨ ਬਣਾ ਲਿਆ ਕਿ ਆਪਣੇ ਸਟੇਟ ਆਪਣੇ ਕੰਟਰੀ ਨੂੰ ਬਚਾਉਣ ਵਾਸਤੇ ਆਪਾਂ ਵੈਲਿਊ ਐਡੀਸ਼ਨ ਕਰਨ ਵਾਸਤੇ ਜੌਬ ਕਰੀਏਸ਼ਨ ਵਾਸਤੇ ਪ੍ਰੋਸੈਸਿੰਗ ਵਿੱਚ ਲੱਗੀਏ ਉਹਨੇ 20 ਸਾਲ ਲੱਗੇ ਉਹਨੂੰ 20 ਸਾਲ ਲੱਗੇ ਅੱਜ 97% ਜੋ ਉੱਥੇ ਚੀਜ਼ ਪ੍ਰੋਡਿਊਸ ਕਰ ਰਹੇ ਐ ਉਹ ਪ੍ਰੋਸੈਸ ਆਪ ਹੀ ਕਰਦੇ ਐ ਆਪ ਹੀ ਪ੍ਰੋਸੈਸ ਕਰਦੇ ਐ ਪ੍ਰੋਸੈਸ ਕਰਕੇ ਉਹ ਐਕਸਪੋਰਟ ਕਰਦੇ ਐ ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਐ ਇੰਡਸਟਰੀ ਜਿਵੇਂ ਤੁਸੀਂ ਕਹਿੰਦੇ ਕਿ ਆਊਗੀ ਕਿਉਂ ਆਊਗੀ ਕਿਵੇਂ ਆਊਗੀ ਇੰਡਸਟਰੀ ਉੱਥੇ ਆਉਂਦੀ ਹੈ ਜਿੱਥੇ এনवायरमेंट ਚੰਗਾ ਹੋਵੇ ਤੇ ਇਨਫਰਾਸਟ੍ਰਕਚਰ ਚੰਗਾ ਹੋਵੇ ਇਨਫਰਾਸਟ੍ਰਕਚਰ ਦਾ ਮਤਲਬ ਹੈ ਬਿਜਲੀ ਰੋਡ ਕਨੈਕਟੀਵਿਟੀ 에ਅਰ ਕਨੈਕਟੀਵਿਟੀ ਪੋਰਟ ਤਾਂ ਆਪਣੇ ਕੋਲ ਹੈ ਨਹੀਂ ਤੁਸੀਂ ਦੇਖਿਆ ਹੋਣਾ ਅਕਾਲੀ ਦਲ ਸਰਕਾਰ ਨੇ ਜਿਸਤੇ ਜੋਰ ਲਾਇਆ ਇਨਫਰਾਸਟ੍ਰਕਚਰ ਤੇ ਤਾਂ ਹੀ ਇਨਵੈਸਟਮੈਂਟ ਆਉਗੀ ਜੇ ਸੜਕਾਂ ਚੰਗੀਆਂ ਹੋਣ ਤੇ ਬਿਜਲੀ 24 ਘੰਟੇ ਹੋਏ ਤੇ ਤੁਹਾਡੇ ਹਵਾਈ ਅੱਡੇ ਨਾਲ ਕਿਤੇ ਮਰਜ਼ੀ ਜਾਓ ਅੱਜ ਮੁਹਾਲੀ ਜਿਹੜਾ ਬਣਿਆ ਨਾ ਡਵੈਲਪ ਹੋਇਆ ਉਹਦਾ ਬਹੁਤ ਵੱਡਾ ਕਾਰਨ ਹੈ ਮੁਹਾਲੀ ਇੰਟਰਨੈਸ਼ਨਲ 에ਰਪੋਰਟ ਜਿਹੜਾ ਅਸੀਂ ਬਣਾਇਆ ਆਈਟੀ ਇੰਡਸਟਰੀ ਉੱਥੇ ਨਾਲ ਦੇ ਨਾਲ ਆ ਗਈ ਦੂਜੀ ਵੱਡੇ ਵੱਡੇ ਕੰਪਨੀਆਂ ਨਾਲ ਦੇ ਨਾਲ ਆ ਗਈਆਂ ਕਿਉਂਕਿ 에ਅਰ ਕਨੈਕਟਿਵਿਟੀ ਹੋ ਗਈ ਓਵੇਂ ਰੋਡ ਕਨੈਕਟਿਵਿਟੀ ਜਿਹੜਾ ਅੱਜ ਅਸੀਂ ਮੈਨੂੰ ਯਾਦ ਆਏ ਮੈਂ ਤੇ ਵੱਡੇ ਬਾਲਸ ਬੈਠੇ ਸੀ ਘੰਟੇ ਦੇ ਅੰਦਰ ਅੰਦਰ ਅਸੀਂ ਫੈਸਲਾ ਕਰ ਲਿਆ ਕਿ ਹਰ ਜ਼ਿਲ੍ਹੇ ਨੂੰ ਚੰਡੀਗੜ੍ਹ ਨਾਲ ਫੋਰ ਲੇਨਾਂ ਐਕਸਪ੍ਰੈਸ ਵੇ ਨਾਲ ਜੋੜਨਾ ਹੈ ਤੇ ਨਾਲ ਦੇ ਨਾਲ ਅਸੀਂ ਪਲੈਨਿੰਗ ਕਰਕੇ ਦੇਖੋ 5 ਸਾਲ ਦੇ ਅੰਦਰ ਜੋੜ ਦਿੱਤਾ ਸਾਰੇ ਹਾਈਵੇ ਨੈਟਵਰਕ ਨਾਲ ਹੁਣ ਉਸ ਨੈਟਵਰਕ ਨੂੰ ਦੇਖ ਕੇ ਜਦੋਂ ਬਾਹਰਲੇ ਆਉਂਦੇ ਇਨਵੈਸਟਰ ਗੱਲ ਦਾ ਉਹੀ ਗੱਲ ਕਰ ਰਹੇ ਹਨ ਤਿੰਨੇ ਚੀਜ਼ਾਂ ਦੀ ਕਿ 에어ਪੋਰਟ ਰੋਡ ਆ ਜਿਹੜੇ ਚੀਜ਼ਾਂ ਤੇ ਜਿਹੜਾ ਮੈਂ ਫੋਕਸ ਮੈਂ ਕਲੀਅਰ ਹੈ ਫੂਡ ਪ੍ਰੋਸੈਸਿੰਗ ਇਸ ਦਾ ਬੇਨ ਫੋਕਸ ਆਪਣਾ ਸਟੇਟ ਦਾ ਹੋਣਾ ਚਾਹੀਦਾ ਐਂਡ ਸਮਾਲ ਐਂਡ ਸਮਾਲ ਐਂਡ ਮਾਈਕਰੋ ਇੰਡਸਟਰੀ ਕਿਉਂਕਿ ਅਸਲੀ ਵੱਡੀ ਜਿਹੜੀ ਫੈਕਟਰੀਆਂ ਨਾ ਅੱਜ ਕੱਲ ਟੈਕਨੋਲੋਜੀ ਐ ਇੰਨੀ ਆ ਗਈ ਭਾਵੇਂ ਤੁਸੀਂ 5000 ਗੱਡੀਆਂ ਦੇ ਫੈਕਟਰੀ ਲਾ ਲੋ ਕਾਰ ਦੀ ਮਤਲਬ ਦਾ ਹਜ਼ਾਰ ਬੰਦੇ ਰੱਖਣਗੇ ਬਾਕੀ ਸਾਰੇ ਰੋਬੋਟਸ ਰੋਬੋਟਸ ਐ ਅਸਲੀ ਜੌਬ ਕ੍ਰिएशन ਹੈ ਐਨਸਿਲਰੀ ਤੇ ਮਾਈਕਰੋ ਤੇ ਮੀਡੀਅਮ ਇੰਡਸਟਰੀ ਦੇ ਵਿੱਚ ਸੋ ਜਿਹੜੀ ਮੈਂ ਜਿਹੜੀ ਕਹਿਣਾ ਚਾਹਣਾ ਹੈ ਕਿ ਜੇ ਤੁਸੀਂ ਪਿਛਲੇ 40 ਸਾਲ ਦਾ ਪਿਛਲੇ 40 ਸਾਲ ਨੂੰ ਦੇਖੀਏ ਜਿਆਦਾ ਦੂਰ ਨਹੀਂ ਪਿਛਲੇ 40 ਸਾਲ ਹੀ ਦੇਖ ਲਈਏ ਜਦੋਂ ਪੰਜਾਬ ਵਿੱਚ ਟਰਾਂਸਫਾਰਮੇਸ਼ਨ ਆਈ ਹੈ ਮੈਨੂੰ ਯਾਦ ਹੈ ਜਦੋਂ ਮੈਂ ਛੋਟਾ ਹੁੰਦਾ ਸੀ ਬਾਦਲੋਂ ਬਠਿੰਡੇ ਤੱਕ ਸੜਕ ਨਹੀਂ ਹੁੰਦੀ ਸੀ ਮੈਂ ਜਦੋਂ ਪੜਦਾ ਹੁੰਦਾ ਸੀ ਬਠਿੰਡੇ ਜਾਂਦਾ ਹੁੰਦਾ ਸੀ ਉੱਠ ਦੀ ਗੱਡੀ ਤੇ ਜਾਂਦਾ ਹੁੰਦਾ ਸੀ ਮੇਰੇ ਆਪਣੇ ਟਾਈਮ ਦੇ ਵਿੱਚ ਦੇਖ ਲਓ 40 45 ਟਿੱਬੇ ਹੁੰਦੇ ਸੀ ਜੇ ਸੜਕ ਸੀ ਬਠਿੰਡੇ ਤੋਂ ਡੱਬ ਵਾਲੀ ਡੱਬ ਵਾਲੀ ਤੋਂ ਉੱਤੋਂ ਆਉਂਦੀ ਸੀ ਟਿੱਬੇ ਹੁੰਦੇ ਸੀ ਕਿਸੇ ਦਹਿਰਾ ਵੀ ਨਹੀਂ ਦਖਦੀਆਂ ਕਸੀਆਂ ਵੀ ਨਹੀਂ ਦਖਦੀਆਂ ਅੱਜ ਦੀ ਟਰਾਂਸਫਾਰਮੇਸ਼ਨ ਆਈ ਹੈ ਪਿਛਲੇ 50 ਸਾਲਾਂ ਚਾਹੀਏ ਜਿਹੜੇ ਆਪਣੇ ਪੰਜਾਬ ਵਿੱਚ ਨ ਉਹਨਾਂ ਦਾ ਆਰਕੀਟੈਕਟ ਕੌਣ ਹੈ ਆ ਟਰਾਂਸਫਰਮੇਸ਼ਨ ਦਾ ਇਸ ਅਕਾਲੀ ਦਲ ਜਿਹੜਾ ਆਪਾਂ ਆਪਾਂ ਪੋਜ਼ਿਟਿਵ ਜਿਹੜੀ ਗੱਲ ਹੈ ਆਪਣੀ ਕੌਮ 'ਚ ਇੱਕ ਕਮੀ ਹੈ ਆਪਣੀ ਕੌਮ 'ਚ ਇੱਕ ਕਮੀ ਹੈ ਆਪਾਂ ਭੰਡ ਦੇ ਇੱਕ ਦੂਜੇ ਨੂੰ ਬਹੁਤ ਨੈਗੇਟਿਵਿਟੀ ਦੂਜੇ ਦੇ ਖਲਾਅ ਜਿਹੜੀ ਪੋਜ਼ਿਟਿਵ ਗੱਲ ਤਾਂ ਕਰਨੀ ਨਹੀਂ 네ਗੇਟਿਵ ਗੱਲ ਦੇ ਮਗਰ ਆਪ ਪੈ ਜਾਣਾ ਜਿੰਨੀ ਰੋਡ ਨੈਟਵਰਕ ਹੈ ਜਿੰਨਾ ਪਾਵਰ ਨੈਟਵਰਕ ਹੈ ਕਿੰਨਾ 에어 ਨੈਟਵਰਕ ਹੈ ਸਾਰਾ ਹੀ ਇਰੀਗੇਸ਼ਨ ਨੈਟਵਰਕ ਹੈ ਬਹੁਤ ਵੱਡਾ ਰੋਲ ਅਖੋਮਨੀ ਕਾਲੀ ਦਲ ਦਾ ਹੈ ਆਪਣੇ ਸਟੇਟ ਵਿੱਚ ਆ ਤੁਸੀਂ 40 ਸਾਲਾਂ ਚ ਤਕਰੀਬਨ 10 ਸਾਲ ਕਾਂਗਰਸ ਦਾ ਰਾਜ ਆਇਆ ਹੈ ਕੈਪਟਨ ਸਾਹਿਬ ਮੁੱਖ ਮੰਤਰੀ ਰਹੇ ਹੈ ਮੈਨੂੰ ਲੱਗਦਾ ਇੱਕ ਚੀਜ਼ ਨਹੀਂ ਤੁਸੀਂ ਗਿਣਾ ਸਕਦੇ ਸੀ ਉਹ ਆ ਵੀ ਆਇਆ ਹੈ ਬੇਸਿਕਲੀ ਪ੍ਰੋਬਲਮ ਕੀ ਹੈ ਜਿਹੜੀ ਮੈਂ ਜ ਸਰ ਇਹ ਬੁਢੀ ਜੀ ਬੈਠੇ ਸੀ ਮੈਂ ਕਹ ਰਿਹਾ ਸੀ ਡੈਮੋਕ੍ਰੇਸੀ ਦਾ ਫਾਇਦਾ ਵੀ ਹੁੰਦਾ ਹੈ ਤੇ ਨੁਕਸਾਨ ਵੀ ਹੁੰਦਾ ਹੈ ਡੈਮੋਕ੍ਰੇਸੀ ਵਿੱਚ ਆਪਾਂ ਕਿਤੇ ਕਿਤੇ ਉਸ ਲੀਡਰ ਨੂੰ ਚੁਣ ਲੈਣੇ ਆ ਜਿਹਦਾ ਨਾ ਕੋਈ ਵਿਜਨ ਹੈ ਨਾ ਪਲੈਨਿੰਗ ਹੈ ਉਹਨੂੰ ਪਤਾ ਕਿ ਜਿਹਦੇ ਮਿਸ਼ਨ ਨਾਲ ਹੀ ਆਉਂਦਾ ਮੈਂ ਸਟੇਟ ਨੂੰ ਅੱਗੇ ਲੈ ਕੇ ਜਾਣਾ ਕੈਪਟਨ ਸਾਹਿਬ ਬੜੇ ਮੁੱਖ ਮੰਤਰੀ ਆਰਾਮ ਕਰਨ ਵਾਸਤੇ ਤੁਸੀਂ ਦੇਖੋ ਪਹਿਲਾ ਟਨਿਓਰ ਲੈ ਲਓ ਜਾਂ ਦੂਜਾ ਟਨਿਓਰ ਲੈ ਲਓ ਕਿਲਾ ਫਾਰਮ ਹਾਊਸ ਬਣਾਇਆ ਉਹਨਾਂ ਨੇ ਤੇ ਬਸ ਨਾ ਨਿਕਲੇ ਨਾ ਗਏ ਨਾ ਮਿਲੇ 5 ਸਾਲ 10 ਸਾਲ ਪਹਿਲੇ 5 ਸਾਲ ਉਹਦੇ ਬਾਅਦ ਮੈਂ ਵੱਡੇ ਬਾਲ ਸਾਹਿਬ ਵਾਸਤੇ ਇੱਕ ਬੇਟਾ ਕਰਕੇ ਨਹੀਂ ਕਹ ਰਿਹਾ ਜਿਵੇਂ ਮੈਂ ਫਿਕਰ ਦੇਖਿਆ ਤਾਂ ਉਹਨਾਂ ਦੇ ਮਨ 'ਚ ਮੈਂ ਦੇਖਿਆ ਸੀ ਜਿਦੋਂ ਰਾਤ ਨੂੰ ਲੱਗੇ ਦਿਨੇ ਉਹ ਸੋਚਦੇ ਰਹਿੰਦੇ ਸੀ ਕੀ ਕੀ ਕਰਨਾ ਕੀ ਕੀ ਕਰਨਾ ਜਿੰਨਾ ਤੱਕ ਉਹ ਲੀਡਰ ਕੋਲ ਦਾ ਮਨ 'ਚ ਫਿਕਰ ਨਾ ਹੋਏ ਆਪਣੇ ਸੂਬੇ ਦਾ ਪੈਸ਼ਨ ਨਾ ਹੋਏ ਸਾਰੀ ਚੀਜ਼ ਪੈਸ਼ਨ ਵਾਲਾ ਹੈ ਅੱਛਾ ਇੱਕ ਹੋਰ ਗੱਲ ਹੈ ਜਿਵੇਂ ਮੈਂ ਕਿਹਾ ਹੈ ਪੈਸੇ ਦੀ ਲੋੜ ਹੀ ਨਹੀਂ ਹੁੰਦੀ ਤੁਹਾਡੇ ਕੋਲੇ ਆਈਡੀਆਜ਼ ਚਾਹੀਦੇ ਐ ਪੈਸਾ ਆਈਡੀਆਜ਼ ਦੇ ਮਗਰ-ਮਗਰੀ ਆਉਂਦਾ ਹੈ ਹੁਣ ਹਾਈਵੇ ਬਣਾਉਣੇ ਐ ਤੁਹਾਡੇ ਕੋਲੇ ਆਪਣੇ ਕੋਲ ਪੈਸੇ ਨਹੀਂ ਤੁਸੀਂ ਆਈਡੀ ਅੱਜਕੱਲ੍ਹ ਆਈ ਪਲਾਨਿੰਗ ਤੁਸੀਂ ਕਰੋ ਤੇ ਮਗਰਮਾ ਇਨਵੈਸਟਮੈਂਟ ਆਈ ਨਹੀਂ ਪਾਵਰ ਪਲਾਂਟ ਚ ਅਸੀਂ ਕੀ ਹੈ ਸਭ ਤੋਂ ਸਸਤੇ ਪਾਵਰ ਪਲਾਂਟ ਇੰਡੀਆ ਵਿੱਚ ਲਾਏ ਗਏ ਤੋਂ ਕਾਲੀ ਦਲ ਦੀ ਸਰਕਾਰ ਨੇ ਲਾਏ ਆ ਜਿਹੜੇ ਕਹਿੰਦੇ ਸੀ ਇਨਕੁਆਰੀ ਕਰਾਵਾਂਗੇ ਇਨਕੁਆਰੀ ਕਿਉਂ ਨਹੀਂ ਕਰਾਉਂਦੇ ਕਿਉਂਕਿ ਉਹਨਾਂ ਨੂੰ ਪਤਾ ਹੈ ਹੁਣ ਚੁੱਪ ਕਿਉਂ ਹੋ ਜਾਂਦੇ ਸੋ ਜਿਹੜੀ ਹੈ ਜਿਹੜੀ ਮੈਂ ਕਹਿਣਾ ਚਾਹਣਾ ਦੋ ਤਿੰਨ ਗੱਲਾਂ ਮੈਂ ਤਾਂ ਇੱਕ ਜਿਹੜਾ ਲੀਡ ਕਰੂਗਾ ਸਿੰਗapore ਬਣਾਇਆ ਇਕੱਲੇ ਇੱਕ ਬੰਦੇ ਨੇ ਦੁਬਈ ਜਿੱਥੇ ਤੇਲ ਵੀ ਨਹੀਂ ਆ ਆ ਜਿਹੜਾ ਸ਼ੇਖ ਹੁਣ ਕਿੰਗ ਹੈ ਇਹ ਇਹਨੇ ਖੜਾ ਕੀਤਾ 30 ਸਾਲ ਪਹਿਲੇ 40 ਸਾਲ ਪਹਿਲੇ ਤੁਸੀਂ ਦੁਬਈ ਜਾਂਦੇ ਸੀ ਨਾ ਉੱਥੇ ਤੁਸੀਂ ਕੁਝ ਨਹੀਂ ਹੁੰਦਾ ਸੀ ਮਨ ਲਾ ਜਿਹੜਾ ਗਏ ਉਹਨੇ ਕੁਝ ਵੀ ਨਹੀਂ ਹੁੰਦਾ ਸੀ ਦੁਬਈ 'ਚ ਅੱਜ 40 ਸਾਲ 'ਚ ਇੱਕ ਬੰਦੇ ਨੇ ਅੱਜ ਜਿਹੜੀ ਇੰਡੀਆ ਦੀ ਸਿਚੁਏਸ਼ਨ ਹੈ ਤੁਸੀਂ ਇੰਡੀਆ ਦੀ ਸਿਚੁਏਸ਼ਨ ਕੀ ਹੈ ਇੱਥੇ ਨੰਬਰ ਗੇਮ ਆ ਗਈ ਹੈ ਦੇਸ਼ ਵਿੱਚ ਜਿਹਦੇ ਐਮਪੀ ਜ਼ਿਆਦੇ ਉਹਦੀ ਬੋਲਬਾਲਾਂ ਅੱਜ ਤੁਸੀਂ ਜਿੰਨੀ ਇਨਵੈਸਟਮੈਂਟ ਹੈ ਦੇਸ਼ ਵਿੱਚ ਕੱਲੀ ਦੋ ਜਗ੍ਹਾ ਜਾਰੀ ਹੈ ਯੂਪੀ ਜਾਂ ਗੁਜਰਾਤ ਕੋਈ ਹੁੰਦਾ ਫੈਕਟਰੀ ਲਾਉਣ ਮੋਦੀ ਸਾਹਿਬ ਨੇ ਜਾ ਚੱਕਣਾ ਤੇ ਗੁਜਰਾਤ ਯੂਪੀ ਕਿਉਂਕਿ 80% ਆਉਣੇ ਆ ਤੁਸੀਂ ਜਾ ਕੇ ਦੇਖੋ ਕਿੰਨਾ ਫੰਡ ਜਾ ਰਿਹਾ ਗਵਰਨਮੈਂਟ ਆਫ ਇੰਡੀਆ ਦਾ ਜਿਹੜੀ ਡਿਵਲੂਸ਼ਨ ਦੀ ਗੱਲ ਕਰ ਰਿਹਾ ਚੀਮਾ ਸਾਹਿਬ ਤੁਸੀਂ ਗੱਲ ਕੀਤੀ ਸੀ ਆਪਾਂ ਨੂੰ ਜਿਹੜੇ ਟੈਕਸ ਜੀਐਸਟੀ ਇਕੱਠਾ ਹੋ ਕੇ ਜਾਂਦਾ ਉੱਥੇ ਤੇ ਸੈਂਟਰ ਕੋਈ ਆਪਣੇ ਉਸ ਸੈਂਟਰਲ ਜੀਐਸਟੀ ਤੋਂ ਕੋਈ ਡਿਵਲੂਸ਼ਨ ਵਾਸਤੇ ਭੇਜ ਦਿੰਦਾ ਸਟੇਟਾਂ ਨੂੰ ਦੇਣ ਵਾਸਤੇ ਫਾਰਮੂਲਾ ਐਜਾ ਬਣਾਇਆ ਉਹਨਾਂ ਨੇ ਕਿ ਮਿਹਨਤ ਕਰਨ ਵਾਲਿਆਂ ਨੂੰ ਤਾਂ ਪੈਸਾ ਆਉਂਦਾ ਨਹੀਂ ਟੈਕਸ ਦੇ ਨਾਲ ਉਹ ਆਉਂਦਾ ਨਹੀਂ ਜਿਹੜੇ ਨਹੀਂ ਟੈਕਸ ਦਿੰਦੇ ਤੇ ਫਿਰ ਕਹਿੰਦੇ ਉਹ ਪੈਸਾ ਜਰਾ ਜਾਂਦਾ ਉੱਥੇ ਹੈ ਤੇ ਅੱਜ ਮੈਂ ਤੁਸੀਂ ਰਿਪੋਰਟ ਕਢਾ ਲਓ ਲੇਟੈਸਟ ਡੈਵਲੂਸ਼ਨ ਯੂਪੀ ਦੀ ਸਟੇਟ ਦਾ ਟੈਕਸ ਲੱਗ ਹੈ ਜਿਹੜਾ ਮੁਫਤ ਭੇਜਦਾ ਹੈ ਯੂਪੀ ਨੂੰ 1 ਲੱਖ ਕਰੋੜ ਤੋਂ ਜ਼ਿਆਦਾ ਸਾਲ ਦਾ ਹੈ 1 ਲੱਖ ਕਰੋੜ ਤੁਸੀਂ ਲੇਟੈਸਟ ਫਿਗਰ ਵੀ ਕਢਾ ਲਓ 1 ਲੱਖ ਕਰੋੜ ਤੇ ਆਪਾਂ ਨੂੰ ਆਉਂਦਾ ਮਸਾਂ 8-9000 ਕਰੋੜ ਡਵਲੂਸ਼ਨ ਤੋਂ ਤੇ ਉੱਥੇ 1 ਲੱਖ ਕਰੋੜ ਹਰ ਸਾਲ ਤੇ ਕਿਉਂਕਿ ਹੁਣ ਉੱਥੇ ਇਹਨਾਂ ਟਰਸਟ ਏਰੀਆ ਸਾਰਾ ਕੁਝ ਯੂਪੀ ਹੁਣ ਇੱਥੋਂ ਪੰਜਾਬ ਦੇ ਇੰਡਸਟ੍ਰੀਅਲਿਸਟ ਕਿਉਂ ਭੱਜਣ ਲੱਗ ਗਏ ਹੁਣ ਮੈਂ ਇੱਕ ਦਿਨ ਮੈਂ ਯੋਗੀ ਜੀ ਕੋਲੇ ਗਿਆ ਸੀ ਭੁੰਦਰ ਸਾਹਿਬ ਤੁਸੀਂ ਵੀ ਨਾਲ ਸੀ ਮਿਲਣਾ ਤੰਦੂਮਰ ਸਾਹਿਬ ਵੀ ਨਾਲ ਸੀ ਅਸੀਂ ਕਿਉਂਕਿ ਉੱਥੇ ਆਪਣੇ ਕਿਸਾਨਾਂ ਦਾ ਸਿੱਖ ਕਿਸਾਨਾਂ ਦਾ ਮਸਲਾ ਸੀ ਅਸੀਂ ਉਹ ਮਸਲਾ ਹੱਲ ਜਾਨ ਵਾਸਤੇ ਗਏ ਅਸੀਂ ਅੰਦਰੋਂ ਦੇ ਘਰੋਂ ਨਿਕਲ ਕੇ ਬਾਹਰ ਗਏ ਸਾਰੇ ਪੰਜਾਬ ਦੇ ਲੁਧਿਆਣੇ ਵਾਲੇ ਇੰਡਸਟਰੀਜ਼ ਬਾਹਰ ਖੜੇ ਸੀ ਉਹ ਮੈਨੂੰ ਦੇਖ ਕੇ ਸਾਰੇ ਘਬਰਾ ਹਰਿਆਣੇ ਕਿ ਮੈਂ ਕਿਹਾ ਇੱਥੇ ਕੀ ਕਰੀ ਜਾਨੂੰ ਕਹਿੰਦਾ ਯੋਗੀ ਜਿਹੜਾ ਮੀਟਿੰਗ ਹੈ ਅਸੀਂ ਇੱਥੇ ਸ਼ਿਫਟ ਕਰ ਰਹੇ ਹਾਂ ਕਿਉਂ ਮੈਂ ਕਿਹਾ ਕਿਉਂ ਕਹਿੰਦੇ ਜੀ ਇੱਥੇ ਤਾਂ ਰਹਿਣਾ ਔਖਾ ਹੋਇਆ ਪਿਆ ਪੰਜਾਬ 'ਚ ਲਾਅ ਐਂਡ ਆਰਡਰ ਸਿਚੁਏਸ਼ਨ ਆ ਹੋਈ ਪਈ ਐ ਸੋ ਇਨਵੈਸਟਮੈਂਟ ਵਾਸਤੇ ਜੇ ਪੰਜਾਬ ਨੂੰ ਬਚਾਉਣਾ ਹੈ ਆਪਣੇ ਵਿੱਚ ਕਲੈਰਿਟੀ ਚਾਹੀਦੀ ਆ 5-6 ਚੀਜ਼ਾਂ ਦੀ ਇੱਕ ਐਸ ਸੂਬੇ ਦੀ ਅਗਵਾਈ ਕਿਹਨੂੰ ਦੇਣੀ ਹੈ ਜਿਹੜੀ ਤੁਹਾਡੇ ਸੂਚ ਜਿਹੜਾ ਬੰਦਾ ਵਿਜਨਰੀ ਹੋਏ ਫੋਕਸਡ ਹੋਏ ਜਿਹਦੇ ਵਿੱਚ ਪੈਸ਼ਨ ਹੋਏ ਪੰਜਾਬ ਨੂੰ ਅੱਗੇ ਲੈ ਜਾਂਦਾ ਹੈ ਸਭ ਤੋਂ ਜ਼ਰੂਰੀ ਇੱਕ ਮਨਮਾਨ ਇੱਕ ਬੰਦਾ ਹੁੰਦਾ ਹੈ ਜਿਹੜਾ ਮਾੜੀ ਕੰਪਨੀ ਨੂੰ ਪ੍ਰੋਫਿਟ 'ਚ ਲਿਆਉਂਦਾ ਹੈ ਤੇ ਇੱਕ ਬੰਦਾ ਹੈ ਜਹਾ ਹੁੰਦਾ ਨਕਮਾ ਜਿਹੜਾ ਪ੍ਰੋਫਿਟ ਵਾਲੀ ਕੰਪਨੀ ਨੂੰ ਜਮਾ ਡੋਬ ਦਿੰਦਾ ਸੋ ਪਹਿਲੇ ਤਾਂ ਲੀਡਰਸ਼ਿਪ ਦੂਜੀ ਗੱਲ ਜਿਹੜੀ ਰੀਜਨਲ ਪਾਰਟੀ ਹੈ ਮੋਸਟ ਇੰਪੋਰਟੈਂਟ ਜਿੰਨੇ ਵੀ ਧੱਕੇ ਤੁਸੀਂ ਗਨਾਏ ਆ ਪਾਣੀ ਦੇ ਹੋਏ ਕਿਸੇ ਕੀਤੇ ਆ ਸਾਰੇ ਧੱਕੇ ਨੈਸ਼ਨਲ ਪਾਰਟੀਆਂ ਨੇ ਕੀਤੇ ਆ ਭਾਵੇਂ ਪਾਣੀ ਦਾ ਉਹ ਨੈਸ਼ਨਲ ਪਾਰਟੀਆਂ ਦਾ ਤਾਂ ਰੀਜਨਲ ਪਾਰਟੀ ਦਾ ਫਰਕ ਹੀ ਹੈ ਜੋ ਇੰਦਰਾ ਗਾਂਧੀ ਨੇ ਕਹਿਣਾ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਦੇ ਉਹਦੇ ਕੋਈ ਮੁੱਖ ਮੰਤਰੀ ਹਿੰਮਤ ਨਹੀਂ ਸੀ ਕਿ ਪਿੱਛੇ ਹਟ ਜੇ ਉਵੇਂ ਜੋ ਬੀਜੇਪੀ ਦੇ ਭਾਈ ਕਮਾਂਡ ਨੇ ਕਹਿਣਾ ਉਹ ਹੀ ਇੱਥੋਂ ਦੇ ਯੂਨਿਟ ਕਹਿਣਗੇ ਅਸੀਂ ਆ ਇਕੱਲੇ ਜਿਹੜਾ ਜੇ ਕੋਈ ਪੰਜਾਬ ਦੇ ਜਦੋਂ ਗੱਲ ਹੋਈ ਸੀ ਨਾ ਪੰਜਾਬ ਦੇ ਮੁੱਦਿਆਂ ਤੇ ਕੱਲਾ ਕਿਉਂ ਕਾਲੀ ਦਲ ਬੋਲਦਾ ਹੈ ਕਿਉਂਕਿ ਕਾਲੀ ਦਲ ਵਾਸਤੇ ਪੰਕੱਲਾ ਪੰਜਾਬ ਹੈ ਨੈਸ਼ਨਲ ਪਾਰਟੀਆਂ ਦਾ ਇੰਟਰਸਟ ਬਹੁਤੋਂ ਦੇਖਣਗੇ ਹਰਿਆਣੇ ਨਾਲ ਕੀ ਫੈਸਲ ਹੋ ਜੇ Rajasthan ਨਾਲ ਹੁਣ ਪਾਣੀ ਵਾਸਤੇ ਆਪਾਂ ਕਹੀਏ ਵਾਪਸ ਲੜੀਏ ਕਿ ਸਾਨੂੰ Rajasthan ਦੇ ਪਾਣੀ ਨੂੰ ਬਸ ਪੈਸਾ ਦਿਓ ਜਾਂ ਸਾਨੂੰ ਵਾਪਸ ਕਰੋ ਕੱਲੇ ਅਸੀਂ ਕਹਿ ਸਕਾਂਗੇ ਨਾ ਕਾਂਗਰਸ ਕਹਿ ਸਕੂਗੀ ਨਾ ਦੂਜੇ ਪਾਰਟੀਆਂ ਕਹਿ ਸਕਣਗੇ ਕਿਉਂਕਿ ਸੋਨੇ Rajasthan ਸਾਡਾ ਉੱਡ ਜੂਗਾ ਸੋ ਇੰਪੋਰਟੈਂਟ ਰੀਜਨਲ ਜਿੱਥੇ ਜਿੱਥੇ ਰੀਜਨਲ ਪਾਰਟੀਆਂ ਬਹਿਗੀਆਂ ਸਟਰੋਂਗ ਉੱਥੇ-ਉੱਥੇ ਰੀਜਨਲ ਐਸਪੀਰੇਸ਼ਨਸ ਵੀ ਸਟਰੋਂਗ ਰਹੀਆਂ ਹਨ ਉਹਨਾਂ ਦੀ ਪਾਵਰ ਵੀ ਰਹੀ ਹੈ ਜਿੱਥੇ ਰੀਜਨਲ ਪਾਰਟੀ ਕਮਜ਼ੋਰ ਹੋ ਗਈਆਂ ਉਹ ਸਿੱਧਾ ਕੰਟਰੋਲ ਨੈਸ਼ਨਲ ਪਾਰਟੀ ਸੋ ਇੱਕ ਲੀਡਰਸ਼ਿਪ ਕੌਣ ਲਗਵਾਏ ਕਰੂਗਾ ਰੀਜਨਲ ਪਾਰਟੀ ਨੂੰ ਸਟਰੈਂਥਨ ਕਰੋ ਤੇ ਸੂਬੇ ਵਿੱਚ ਜਿਹੜਾ ਕੋਈ ਲੀਡਰ ਹੋਊਗਾ ਜਾਂ ਰੀਜਨਲ ਪਾਰਟੀ ਹੋਊਗੀ ਉਹਦਾ ਇੰਟਰਸਟ ਹੀ ਹੋਣਾ ਸਭ ਤੋਂ ਵੱਡਾ ਇੰਟਰਸਟ ਹੋਣਾ ਹੈ ਕਿ ਆਪਣੇ ਸੂਬੇ ਵਿੱਚ ਇਨਫਰਾਸਟ੍ਰਕਚਰ ਬਣਾਇਆ ਜਾਏ ਆਪਣੇ ਸੂਬੇ ਵਿੱਚ ਗ੍ਰੋਥ ਹੋਏ ਕਿਉਂਕਿ ਉਹਦਾ ਸਾਰਾ ਕੁਝ ਨਿਰਭਰ ਉਸ ਕੰਮ ਤੇ ਹੁੰਦਾ ਹੈ ਇੱਕ ਜਿਹੜੀ ਵੱਡੀ ਹੁਣ ਕਮੀ ਆਪਣੇ ਦੇਸ਼ ਚ ਹੈ ਗਈ ਹੈ ਨੰਬਰ ਗੇਮ ਚ ਇੰਨਾ ਪੈ ਗਏ ਆ ਹੁਣ 12 13 ਐਮਪੀ ਹੈ 12 13 ਐਮਪੀ ਦਾ ਕੋਈ ਹੁਣ ਵੈਲਿਊ ਨਹੀਂ ਸਮਝਦੇ ਦੂਜੇ ਸੂਬਿਆਂ ਚ ਜਿੱਥੇ 80 ਹੈ ਸਾਰਾ ਕੰਮ ਹੀ ਉੱਥੇ ਹੁੰਦਾ ਸੋ ਮੇਰੇ ਕੋਲ ਕਈ ਕਾਫੀ ਗੱਲਾਂ ਕਰਨ ਵਾਲੀਆਂ ਸੀ ਪਰ ਕਿਉਂਕਿ ਬਹੁਤ ਜ਼ਰੂਰੀ ਮੈਂ ਦਿੱਲੀ ਪਹੁੰਚਣਾ ਮੇਰੇ ਕੋਲ ਕਈ ਪੁਰਾਣੇ ਸਾਡੇ ਪ੍ਰੋਗਰਾਮ ਦਿੱਤੇ ਸੀ ਮੈ ਹੁਣੀ ਡਰਾਈਵ ਕਰਨਾ ਸੋ ਮੈਂ ਕਨਕਲੂਡ ਕਰਨਾ ਚਾਹਣਾ ਹੈ ਦੇਖੋ ਬਹੁਤ ਵਧੀਆ ਡਿਸਕਸ਼ਨ ਹੋਇਆ ਹੈ ਪੰਜਾਬ ਨੂੰ ਬਚਾਉਣ ਵਾਸਤੇ ਇੱਕ ਤਾਂ ਪੰਜਾਬ ਵਿੱਚ ਪੋਜ਼ਿਟਿਵਿਟੀ ਹੋਣ ਦੀ ਲੋੜ ਹੈ ਆਪਾਂ 네ਗੇਟਿਵ ਬੜੇ ਬੰਦੇ ਆਪਾਂ 네ਗੇਟਿਵ ਕਿਸੇ ਸੂਬਾ ਆਪਣੇ ਕੋਈ ਕੋਈ ਸੂਬੇ ਦੇ ਲੋਕ ਆਪਣੇ ਸੂਬੇ ਨੂੰ ਬਦਨਾਮ ਨਹੀਂ ਕਰਦੇ ਜਿੰਨਾ ਪੰਜਾਬੀ ਆਪਣੇ ਸੂਬੇ ਨੂੰ ਬਦਨਾਮ ਕਰਦਾ ਆਪਣੇ ਤੋਂ ਵੱਧ ਨਸ਼ਾ Goa ਚ ਹੈ ਆਪਣੇ ਤੋਂ ਵੱਧ ਨਸ਼ਾ Maharashtra ਚ ਹੈ ਆਪਣੇ ਤੋਂ ਵੱਧ ਨਸ਼ਾ Haryana ਚ ਹੈ ਭੁੰਦਰ ਸਾਹਿਬ ਨੂੰ ਤੁਸੀਂ ਯਾਦ ਆ ਭੁੰਦਰ ਸਾਹਿਬ ਉਹ ਬਾਈ ਇਲੈਕਸ਼ਨ Haryana ਚ ਹੀ ਗਏ ਸੀ ਅਸੀਂ ਕਈ ਸਾਲ ਦੀ ਗੱਲ ਹੈ ਉੱਥੇ ਫੀਮ ਭੁਖੀ ਓਪਨ ਹੈ ਰਾਸਥਾਨ ਚ ਚਲ ਜਾਓ ਓਪਨ ਹੈ ਨਸ਼ਾ ਵੱਧ ਆਪਣੇ ਤੋਂ ਹੈ ਪਰ ਆਪਣੇ ਸਾਰੇ ਲੱਗ ਗਏ ਪੰਜਾਬ ਨਸ਼ੇੜੀ ਹੈ ਜੀ ਸਾਡੀ ਜਵਾਨੀ ਨਸ਼ੇੜੀ ਹੈ ਜੀ ਅਸੀਂ ਨਸ਼ੇੜੀਆਂ ਸੀ ਕਰ ਕਰਕੇ ਇੰਨਾ ਬਦਨਾਮ ਕਰਤਾ ਕਿ ਦੁਨੀਆ ਵਿੱਚ ਹੁਣ ਆਪਣ ਸੋਚਦੇ ਕਿ ਸਿੱਖ ਜਿਹੜੇ ਹੈਗੇ ਜਿੱਥੇ ਰਹਿੰਦੇ ਹੋ ਸਾਰੇ ਨਸ਼ੇੜੀ ਐ ਮੈਂ ਜਦੋਂ ਬੰਬੇ ਗਿਆ ਸੀ ਇਨਵੈਸਟਮੈਂਟ ਲੈਣ ਵਾਸਤੇ ਸਨ ਫਾਰਮਾਂ ਕੰਪਨੀ ਆ ਗੋਲਡ ਇੰਡੀਆ ਦੀ ਸਭ ਤੋਂ ਬਿਗੇਸਟ ਫਾਰਮਰ ਕੰਸਲਟਰੀ ਕੰਪਨੀ ਉਹਦੇ ਚੇਅਰਮੈਨ ਕੋਲੇ ਬੈਠਾ ਸੀ ਮੈਨੂੰ ਕਹਿੰਦਾ ਕਿ ਫੈਕਟਰੀ ਤਾਂ ਲਾ ਦਾਂਗੇ ਜੀ ਪਰ ਉਥੇ ਲੇਬਰ ਮਿਲ ਜੂ ਸਾਨੂੰ ਕੰਮ ਕਰਨ ਵਾਸਤੇ ਮੈਂ ਕਿਹਾ ਕਿਉਂ ਕਹਿੰਦਾ ਮੈਂ ਅਸੀਂ ਦੇਖਿਆ ਕਿ ਸਪੜਿਆ ਕਿ ਸਾਰੇ ਨਸ਼ੇ ਕਰਦੇ ਆ ਚੇਅਰਮੈਨ ਆਫ ਅ ਸਨ ਫਾਰਮਰ ਕੰਪਨੀ ਬੰਬੇ ਜਿਹੜਾ ਵਿਚ ਇਸ ਅ ਬਿਲੀਅਨ ਡਾਲਰ ਕੰਪਨੀ ਨੇ ਅਗਜ਼ਿਕਲ ਕੀਤਾ ਹੁਣ ਆਪਾਂ ਕਹਿਣ ਲੱਗੇ ਆਪਾਂ ਤਾਂ ਬਸ ਬਾਜੀ ਕਰਜ਼ਾਈ ਹੋ ਗਏ ਨੰਗ ਹੋ ਗਏ ਸਾਰੇ ਜਿਹਨੇ ਇਨਵੈਸਟਮੈਂਟ ਕਰਨੀ ਹੈ ਜਿਹਨੂੰ ਪਤਾ ਲੱਗਿਆ ਕਿ ਸੂਬਾ ਹੀ ਪਹਿਲਾਂ ਖਤਮ ਹੋਇਆ ਪਿਆ ਇੱਥੇ ਇਨਵੈਸਟਮੈਂਟ ਕਿਉਂ ਕਰਨ ਚਾਹੀਏ ਜਿਹੜੇ ਇੰਡਸਟਰੀਅਲਿਸਟ ਹਨਾ ਭਾਵੇਂ ਉਹਨਾਂ ਪੱਲੇ ਕੁਝ ਨਾ ਹੋਵੇ ਮਰਸੀਡੀਜ਼ ਗੱਡੀ ਰੱਖਣਗੇ ਉਹ ਕਿਉਂ ਉਹ ਕਿਉਂਕਿ ਕਿ ਬੈਂਕ ਕੋਲ ਜਾਣਗੇ ਨਾ ਬੈਂਕ ਮੈਨੇਜਰ ਦੇਖੂਗਾ ਯਾਰ ਗੱਡੀ ਤਾਂ ਵੱਡੀ ਆ ਪੈਸਾ ਕਾਫੀ ਹੋਣਾ ਏ ਦੇ ਕੋਲੇ ਭਾਵੇਂ ਆ ਜੇਬ ਖਾਲੀ ਹੋਏ ਲੋਨ ਦੇ ਦੂ ਜੇ ਤੁਸੀਂ ਟੁੱਟੀ ਜੀ ਮਰੂਤੀ ਤੇ ਜਾਓਗੇ ਕਹੋਗੇ ਸਾਨੂੰ ਇੰਨੇ ਕਰੋੜ ਚਾਹੀਦੇ ਬੈਂਕ ਕੋਲੇ ਜਾ ਕੇ ਦੇਖਣੇ ਆ ਤਾਂ ਇਹਦਾ ਇਹਨੂੰ ਦੇ ਦਈ ਲੋਟੀ ਸੋ ਪਹਿਲੇ ਆਪਾਂ ਆਪਣੇ ਵਿੱਚ ਪੋਜ਼ਿਟਿਵ ਲਈਏ ਮੈਂ ਨਾਲੇ ਮੇਰੇ ਨਾਲ ਕਨਵੈਸਟ ਵੀਰ ਹੈਗੇ ਡੈਟ ਦੋ ਕਿਸਮ ਦਾ ਡੈਟ ਹੁੰਦਾ ਹੈ ਪ੍ਰੋਡਕਟਿਵ ਡੈਟ ਤੇ ਨਾਨ ਪ੍ਰੋਡਕਟਿਵ ਡੈਟ ਅਕਾਲੀ ਦਲ ਦੇ ਟਿਨਯੌਰ ਚ ਅਸੀਂ ਪ੍ਰੋਡਕਟਿਵ ਡੈਟ ਲਿੱਤਾ ਸੀ ਮਤਲਬ ਉਹਦੇ ਨਾਲ ਇਨਫਰਾਸਟ੍ਰਕਚਰ ਬਣਾਇਆ ਸੀ ਅਸੀਂ ਜਿੰਨੀ ਇਨਫਰਾਸਟ੍ਰਕਚਰ ਬਣਿਆ ਭਾਵੇਂ ਸੀਵਰੇਜ ਦਾ ਕੰਮ ਆ ਭਾਵੇਂ ਫਲਾਈਓਵਰਸ ਆ ਸਾਰੇ ਪ੍ਰੋਡਕਟਿਵ ਡੈਟ ਨਾਲ ਉਹਦੇ ਨਾਲ ਕੀ ਹੋਇਆ ਪ੍ਰੋਡਕਟਿਵ ਡੈਟ ਲੋਨ ਨਾਲ ਜੀਡੀਪੀ ਗਰੋਥ ਹੋਈ ਜੀਡੀਪੀ ਗਰੋਥ ਦੀ ਸਾਡੀ ਗਰੋਥ ਰੇਟ ਤੁਸੀਂ ਸਾਡੇ ਟਾਈਮ ਤੋਂ ਦੇਖ ਲਓ ਤੇ ਹੁਣ ਦੇਖ ਲਓ ਤੇ ਜਿਹੜਾ ਡੈਟ ਟੂ ਜੀਡੀਪੀ ਰੇਸ਼ੋ ਗਿਣਿਆ ਜਾਂਦਾ ਹੈ ਜਦੋਂ 2007 ਸਾਡੀ ਸਰਕਾਰ ਸੀ 46% ਸੀ ਡੈਟ ਟੂ ਜੀਡੀਪੀ ਰਿਚੋ ਅਸੀਂ ਲਿਆ ਕੇ 5 ਸਾਲਾਂ ਚ 32% ਤੇ ਲੈ ਗਏ ਲਾਸਟ ইয়ার ਕਿਉਂਕਿ ਗਵਰਨਮੈਂਟ ਆਫ ਇੰਡੀਆ ਦੀ ਪਾਲਿਸੀ ਸੀ ਕਿ ਜਿਹੜਾ ਪਾਵਰ ਰਿਫਾਰਮਸ ਵਾਸਤੇ ਜਿਹੜਾ ਪਾ ਬਿਜਲੀ ਬੋਰ ਦਾ ਡੈਟ ਹੈ ਉਹ ਸਾਨੂੰ ਆਪਣੇ ਬੈਲੈਂਸ ਸ਼ੀਟ ਚ ਲੈਣਾ ਪਿਆ ਬਿਜਲੀ ਬੋਰ ਨੂੰ ਡੈਟ ਫ੍ਰੀ ਕਰਨ ਵਾਸਤੇ ਉਹ 올 ਇੰਡੀਆ ਦਾ ਸਕੀਮ ਸੀ ਕੋਨਸੈਂਟਿਵ ਹੁੰਦੇ ਸੀ ਉਹ ਕੋ ਡੈਟ ਇੱਕ ਆਪਣਾ 30 ਸਾਲ ਦਾ ਜਿਹੜਾ ਹਿਸਟੋਰਿਕ ਪਰਚੇਸ ਸਪੇਲ ਦਾ ਕਾਊਂਟ ਨਹੀਂ ਹੋਇਆ ਸੀ ਉਹਦੇ ਨਾਲ ਜਿਹੜੀ ਲੌਸਸ ਸੀ ਗਵਰਨਮੈਂਟ ਆਫ ਇੰਡੀਆ ਦੇ ਉਹ ਆਗੇ ਸਾਡੇ ਦੇ ਤੇ ਨਹੀਂ ਤਾਂ ਵੀ اٹ ਵੋਟਡ ਡਾਊਨ ਫਰਮ 46 ਟੂ 32 ਅੱਜ ਦੇਖੋ ਕਿੱਥੇ ਲੈ ਗਿਆ ਵਾਪਸ ਅਨਪ੍ਰੋਡਕਟਿਵ ਡੈਟ ਹੈ ਜਿਹੜਾ ਡੇਂਜਰਸ ਹੈ ਸਟੇਟ ਵਾਸਤੇ ਪ੍ਰੋਡਕਟਿਵ ਡੈਟ ਜੇ ਹੋਏ ਨਾ ਦੁਨੀਆ ਪੈਸੇ ਦੇ ਲੋਨ ਦੇ ਬਿਗੈਰ ਚੱਲਦੀ ਹੈ ਜਿਵੇਂ ਸਭ ਤੋਂ ਜ਼ਿਆਦਾ ਲੋਨ ਜੇ ਤੁਸੀਂ ਦੇਖੋਗੇ ਕਿਸੇ ਇਨਸਾਨ ਤੇ ਅੰਬਾਨੀ ਦੇ ਸਿਰ ਤੇ ਹੈ ਪਰ ਪ੍ਰੋਡਕਟਿਵ ਡੈਟਾ ਉਹ ਲੋਨ ਲੈ ਕੇ ਉਹ ਹੋਰ ਕੰਮ ਵਧਾ ਰਿਹਾ ਹੈ ਸੋ ਆਪਾਂ ਨੂੰ ਐਨਲਾਈਜ਼ ਕਰਨਾ ਚਾਹੀਦਾ ਹੈ ਆਪਣੇ ਸਟੇਟ ਦੀ ਸਿਚੁਏਸ਼ਨ ਤੇ ਮੈਂ ਕਹਿਣਾ ਚਾਹੁੰਦਾ ਪੋਜ਼ਿਟਿਵ ਰਹੀਏ ਲੀਡਰਸ਼ਿਪ ਸਹੀ ਚੂਜ਼ ਕਰ ਲਈਏ ਪਾਰਟੀ ਸਹੀ ਚੂਜ਼ ਕਰ ਲਈਏ ਜਿਹੜੀ ਆਪਣੇ ਸੂਬੇ ਦੀ ਹਮਦਰਦ ਹੈ ਤੇ ਇਨਫਰਾਸਟ੍ਰਕਚਰ ਤੇ ਜੋਰ ਲਾਈਏ ਤੇ ਇੰਡਸਟਰੀਅਲਾਈਜੇਸ਼ਨ ਫੂਡ ਪ੍ਰੋਸੈਸਿੰਗ ਤੇ ਜੋਰ ਲਾਈਏ ਤੇ ਮੈਂ ਕਹਿੰਦਾ ਵੀ ਹੈਵ ਅ ਫਿਊਚਰ